ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਕਈ ਸਾਲਾਂ ਤੋਂ ਨਰਕ ਦਾ ਜੀਵਨ ਜੀ ਰਹੀ ਬਜ਼ੁਰਗ ਔਰਤ ਕਰਮਜੀਤ ਕੌਰ ਨੂੰ ਮਨੁੱਖਤਾ ਦੀ ਸੇਵਾ ਟੀਮ ਨੇ ਸੰਭਾਲਿਆ। ਮਨੁੱਖਤਾ ਦੀ ਸੇਵਾ ਟਰਸਟ ਦੇ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਰਾਜਪੁਰਾ ਇਲਾਕੇ ਵਿੱਚ ਪੈਂਦੇ ਪਿੰਡ ਸੰਧਾਰਸੀ ਵਿੱਚ ਪਹੁੰਚੀ ਅਤੇ ਬਜ਼ੁਰਗ ਮਾਤਾ ਕਰਮਜੀਤ ਕੌਰ ਨੂੰ ਰੈਸਕਿਊ ਕੀਤਾ। ਜਾਣਕਾਰੀ ਦਿੰਦਿਆਂ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਇੱਕ ਸਾਥੀ ਨੇ ਰਾਜਪੁਰਾ ਇਲਾਕੇ ਤੋਂ ਜਾਣਕਾਰੀ ਮਿਲੀ ਸੀ ਕਿ ਬਜ਼ੁਰਗ ਔਰਤ ਦਿਮਾਗੀ ਅਤੇ ਸਰੀਰਕ ਤੌਰ ਤੇ ਬੇਹੱਦ ਬਿਮਾਰ ਹੈ ਅਤੇ ਉਹ ਕਈ ਸਾਲਾਂ ਤੋਂ ਮੰਜੇ ਤੇ ਪਈ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਮਾਤਾ ਪਿਛਲੇ ਲੰਬੇ ਸਮੇਂ ਤੋਂ ਮਲ ਮੂਤਰ ਨਾਲ ਲਿਬੜੀ ਇਸੇ ਥਾਂ ਤੇ ਪਈ ਹੋਈ ਹੈ। ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਜਦ ਉਹ ਮੌਕੇ ਤੇ ਪਹੁੰਚੇ ਤਾਂ ਮਾਤਾ ਦੀ ਹਾਲਤ ਬਹੁਤ ਹੀ ਖਰਾਬ ਸੀ। ਉਸ ਦੇ ਸਰੀਰ ਤੇ ਕੀੜੇ ਚੱਲ ਰਹੇ ਸਨ। ਔਰਤ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ ਕਿ ਉਹ ਆਪਣਾ ਦਿਮਾਗੀ ਸੰਤੁਲਨ ਵੀ ਗੁਆ ਬੈਠੀ ਸੀ। ਬਜ਼ੁਰਗ ਔਰਤ ਨੇ ਸੱਤ ਸਲਵਾਰਾਂ ਪਾਈਆਂ ਹੋਈਆਂ ਸਨ।
ਸਿਆਣੇ ਬੰਦਿਆਂ ਨੂੰ ਕੀ ਬੋਲੀਏ ਵੀ ਤੁਸੀਂ, ਪਰ ਬਹੁਤ ਦੁੱਖ ਆ ਅੱਜ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਦੇਖਣ ਨੂੰ ਮਿਲਦੀਆਂ ਇਸ ਮਾਂ ਦੀਆਂ।
ਕੀੜੀਆਂ ਵੀ
ਉਹ ਵਾਹਿਗੁਰੂ ਸੱਚਾ ਪਾਤਸ਼ਾਹ, ਕੀੜੇ ਪਏ ਹੋਏ ਬਾਈ, ਇਹ ਸਾਰਾ ਗਲਿਆ ਹੋਇਆ ਇੱਥੋਂ। ਕਿੰਨੀਆਂ ਹੀ ਸਲਵਾਰਾਂ ਮਾਤਾ ਦੇ ਪਾਈਆਂ ਹੋਈਆਂ, ਕਿੰਨੇ ਸਿਰ 'ਚ ਜਟਾਵਾਂ ਦੇਖੋ, ਸਿਰ 'ਤੇ ਸਿਧਾਣਾ ਬਣਿਆ ਪਿਆ ਪਿੱਛੇ ਬਾਈ, ਸ਼ਰਟਾਂ ਸੱਤ ਝੱਗੇ ਪਾਏ ਹੋਏ ਆ, ਕੋਟੀ ਪਾਈ ਹੋਈ ਆ। ਕਰਮਜੀਤ ਕੌਰ ਨਾਮ ਆ, ਤਾਂ ਪਲੀਜ਼ ਪਛਾਣਿਓ।
ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਜਦੋਂ ਉਹਨਾਂ ਦੀ ਟੀਮ ਕਮਰੇ ਦੇ ਅੰਦਰ ਦਾਖਲ ਹੋਈ ਤਾਂ ਉੱਥੇ ਇੱਕ ਸੈਕਿੰਡ ਵੀ ਰੁਕਿਆ ਨਹੀਂ ਸੀ ਜਾਂਦਾ, ਪਰ ਕਮਰੇ ਵਿੱਚ ਬਦਬੂ ਫੈਲੀ ਹੋਈ ਸੀ। ਔਰਤ ਦੀ ਹਾਲਤ ਇੰਨੀ ਤਰਸਯੋਗ ਸੀ ਕਿ ਕਈ ਮਹੀਨਿਆਂ ਦਾ ਮਲ ਮੰਜੇ ਤੇ ਹੀ ਪਿਆ ਸੀ ਅਤੇ ਹੁਣ ਕੀੜੇ ਚੱਲਣ ਲੱਗ ਪਏ ਸਨ। ਟਰਸਟ ਦੇ ਮੈਂਬਰਾਂ ਨੇ ਔਰਤ ਨੂੰ ਕਈ ਕੰਬਲਾਂ ਵਿੱਚ ਲਪੇਟਿਆ ਅਤੇ ਕਾਰ ਵਿੱਚ ਬਿਠਾ ਕੇ ਮਨੁੱਖਤਾ ਦੀ ਸੇਵਾ ਦੇ ਘਰ ਵੱਲ ਰਵਾਨਾ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਸੰਧਾਰਸੀ ਪਿੰਡ ਪਹੁੰਚੇ ਹਾਂ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ, ਹਲਕਾ ਘਨੌਰ ਪੈਂਦਾ। ਤੇ ਇੱਥੇ ਇੱਕ ਮਾਂ ਪਈ ਸੀ ਘਰ ਦੇ ਵਿੱਚ ਵਿਚਾਰੀ ਬਜ਼ੁਰਗ, ਜਿਹਦੀ ਉਮਰ ਹੋਊ ਸੱਤਰ ਪਝੱਤਰ ਸਾਲ ਦੇ ਆਸ-ਪਾਸ, ਔਰ ਪੂਰਾ ਸਰੀਰ ਗਲਿਆ ਹੋਇਆ, ਪਿੱਛੇ ਲੈਟਰੀਨ ਵਾਲੇ ਹੱਥਾਂ ਨਾਲ ਹੀ ਰੋਟੀ ਖਾਈ ਜਾਂਦੀ ਹੈ, ਪਿੱਛੇ ਲੈਟਰੀਨ 'ਚ ਕੀੜੇ ਪਏ ਪਏ, ਲੱਤਾਂ ਗਲੀਆਂ ਪਈਆਂ, ਸਿਰ 'ਚ ਜਟਾਵਾਂ ਵੱਜੀਆਂ ਪਈਆਂ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਇਹ ਔਰਤ ਘੁੰਮਦੀ ਘੁੰਮਦੀ ਇਹ ਸੰਧਾਰਸੀ ਪਿੰਡ 'ਚ ਆਈ, ਇੱਥੇ ਇੱਕ ਸਾਂਝੀ ਧਾਰਮਿਕ ਜਗ੍ਹਾ ਉੱਥੇ ਆ ਗਈ। ਉੱਥੇ ਕਈ ਦਿਨ ਰਹੀ ਤਾਂ ਚਲੋ ਪਿੰਡ ਵਾਲਿਆਂ ਨੇ, ਇੱਕ ਪਰਿਵਾਰ ਸੀ ਗਰੀਬ ਪਿੰਡ ਦੇ ਵਿੱਚ ਜਿਹਦੇ ਚਾਰ ਪੁੱਤ ਸੀ ਤੇ ਮਾਂ ਦਾ ਨਾਂ ਦਰੋਪਤੀ ਸੀ, ਵੀ ਉਹਨਾਂ ਦੇ ਘਰੇ ਰੋਟੀ ਪੱਕਣੀ ਵੀ ਔਖੀ ਸੀ, ਚਲੋ ਉਹਨਾਂ ਦੇ ਘਰੇ ਛੱਡਤਾ ਜਾਂ ਉਹਨਾਂ ਨੇ ਰੱਖ ਲਿਆ ਜਾਂ ਉਹਨਾਂ ਦੇ ਸਿਰ ਧਰਤੀ, ਜੋ ਵੀ ਸ਼ਬਦ ਆਪਾਂ ਵਰਤੀਏ, ਉਹਨਾਂ ਦੇ ਘਰੇ ਰਹਿਣ ਲੱਗ ਗਈ, ਰੋਟੀ ਪਾਣੀ ਪਕਾਉਣ ਲੱਗ ਗਈ, ਚਲੋ ਆਪਦਾ ਜੀਵਨ ਕੱਟਣ ਲੱਗ ਗਈ। ਸਮਾਂ ਬੀਤਦਾ ਗਿਆ ਜੀ, ਤੀਹ ਪੈਂਤੀ ਸਾਲਾਂ ਦਾ ਸਮਾਂ ਬੀਤ ਗਿਆ। ਉਸ ਘਰ ਦੇ ਵਿੱਚ ਦੋ ਜਿਹੜੇ ਭਰਾ ਸੀ ਚਾਰ, ਉਹਨਾਂ ਚੋਂ ਦੋ ਭਰਾ ਵੀ ਚੱਲ ਵਸੇ। ਉਸ ਘਰ ਦੇ ਵਿੱਚ ਜਿਹੜੀ ਔਰਤ ਸੀ ਦਰੋਪਤੀ, ਉਹਨਾਂ ਦੀ ਮਾਂ, ਉਹ ਵੀ ਚੱਲ ਵਸੀ। ਹੁਣ ਪਿੱਛੇ ਰਹਿ ਗਏ ਦੋ ਭਰਾ।
ਔਰ ਹੁਣ ਉਹ ਦੋਨੇ ਹੀ ਘਰ ਦੇ ਵਿੱਚ ਰਹਿ ਰਿਹਾ ਤੇ ਤੀਜੀ ਉਹ ਔਰਤ ਹੁਣ ਪਿਛਲੇ ਕਈ ਸਾਲਾਂ ਤੋਂ ਉਹ ਮਾਂ ਮੰਜੇ ਤੇ ਪਈ ਹੈ, ਜਿਹਦਾ ਨਾਂ ਕਰਮਜੀਤ ਕੌਰ ਆ। ਔਰ ਗਲ ਗਈ, ਕਈ ਝੱਗੇ ਪਾਏ ਆ ਉਹਦੇ, ਸੱਤ ਤਾਂ ਸੂਟ ਪਾਏ ਹੋਏ ਆ, ਸਲਵਾਰਾਂ ਪਤਾ ਨਹੀਂ ਕਿੰਨੀਆਂ ਪਾਈਆਂ, ਪੈਰ ਗਲ ਗਏ, ਕੀੜੀਆਂ ਖਾਈ ਜਾਂਦੀਆਂ, ਕੀੜੇ ਪੈ ਗਏ, ਬੈਕ ਸਾਈਡ ਤੇ ਕੀੜੇ ਪੈ ਗਏ, ਸਾਰੇ ਸਿਰ 'ਚ ਜਟਾਵਾਂ ਵੱਜ ਗਈਆਂ। ਤੇ ਪਿੰਡ ਦੇ ਹੀ ਇੱਕ ਨੌਜਵਾਨ ਹਰਮੀਤ ਸਿੰਘ ਨੇ ਸਾਨੂੰ ਸੰਪਰਕ ਕਰਕੇ ਦੱਸਿਆ, ਜਾਣਕਾਰੀ ਦਿੱਤੀ ਵੀ ਬਾਈ ਸਾਡੇ ਪਿੰਡ 'ਚ ਇੱਕ ਇਦਾਂ ਦੇ ਹਾਲਾਤ ਆ, ਔਰਤ ਬਹੁਤ ਮਾੜੀ ਹਾਲਤ 'ਚ ਪਈ। ਤੇ ਅਸੀਂ ਅੱਜ ਜਦੋਂ ਇੱਥੇ ਪਹੁੰਚੇ, ਦੇਖ ਕੇ ਰੂਹ ਕੰਬ ਗਈ, ਦੇਖ ਕੇ ਬੜਾ ਆਪਣੇ ਆਪ ਨੂੰ ਦੁੱਖ ਵੀ ਲੱਗਿਆ, ਸ਼ਰਮ ਵੀ ਆਈ ਵੀ ਇੱਕ ਮਾਂ ਕਿਹੜੇ ਹਾਲਾਤਾਂ 'ਚ ਪਈ ਆ ਔਰ ਉਹਦਾ ਪਤਾ ਹੀ ਨਹੀਂ ਉਹ ਕੌਣ ਆ, ਕਿਹੜੇ ਪਿੰਡ ਦੀ ਆ। ਪਿੰਡ ਵਾਲਿਆਂ ਨੇ ਬੜੀ ਕੋਸ਼ਿਸ਼ ਕੀਤੀ ਕਹਿੰਦੇ ਉਹਦਾ ਘਰ ਲੱਭਣ ਦੀ। ਪਹਿਲਾਂ ਪਹਿਲਾਂ ਜਦੋਂ ਆਈ ਸੀ ਉਹ ਤਾਂ ਜਵਾਨ ਸੀ, ਯੰਗ ਸੀ, ਪਰ ਕੁਝ ਵੀ ਨਹੀਂ ਪਤਾ ਲੱਗਿਆ ਵੀ ਉਹ ਕੌਣ ਆ, ਕਿੱਥੋਂ ਆਈ ਆ। ਜਦੋਂ ਇਸ ਪਰਿਵਾਰ ਨਾਲ ਜੁੜ ਗਈ, ਇਹਨਾਂ ਨੇ ਵੀ ਕੋਸ਼ਿਸ਼ ਕੀਤੀ ਪਰ ਪਤਾ ਨਹੀਂ ਲੱਗ ਸਕਿਆ। ਪਰ ਅੱਜ ਦੇ ਜੋ ਹਾਲਾਤ ਆ ਉਹਦੇ, ਉਹ ਬਹੁਤ ਹੀ ਤਰਸਯੋਗ ਨੇ। ਅੱਜ ਦੇ ਜੋ ਹਾਲਾਤ ਆ ਜਿਹੜੇ ਉਹਦੇ, ਉਹ ਨਰਕ ਤੋਂ ਵੀ ਬਦਤਰ ਜੀਵਨ ਕੱਟ ਰਹੀ ਆ। ਪਿਛਲੇ ਦਸ ਸਾਲਾਂ ਦੇ ਵਿੱਚ ਅਸੀਂ ਬਹੁਤ ਮਾੜੇ ਹਾਲਾਤਾਂ 'ਚ ਮਰੀਜ਼ਾਂ ਨੂੰ ਚੱਕਿਆ, ਬਹੁਤ ਮਾੜੇ ਹਾਲਾਤਾਂ 'ਚ ਕੀੜੇ ਪਿਆਂ ਵਾਲੇ, ਪਰ ਜਿਹੜੀ ਹਾਲਤ ਇਸ ਮਾਂ ਦੀ ਆ ਕਰਮਜੀਤ ਦੀ, ਇੰਨੀ ਸਮੈਲ, ਇੰਨੀ ਗੰਦਗੀ, ਪਿਛਲੇ ਛੇ ਮਹੀਨਿਆਂ ਦੀ ਲੈਟਰੀਨ ਆ ਜਿਹੜੀ ਘੱਟੋ ਘੱਟ ਉਹਦੇ ਮੰਜੇ ਤੇ ਹੀ ਪਈ ਆ ਪਿੱਛੇ, ਤੇ ਉਹ ਲੈਟਰੀਨ 'ਚ ਕੀੜੇ ਚੱਲ ਗਏ, ਉਹਦੀ ਇੰਨੀ ਗੰਦੀ ਸਮੈਲ, ਮਤਲਬ ਸਾਨੂੰ ਮਾਤਾ ਨੂੰ ਚੱਕ ਕੇ ਬਾਹਰ ਕੱਢਣਾ ਮੁਸ਼ਕਲ ਹੋ ਗਿਆ। ਤਿੰਨ ਚਾਰ ਕੰਬਲਾਂ 'ਚ ਲਪੇਟ ਕੇ ਬਾਹਰ ਕੱਢਿਆ ਮਾਤਾ ਨੂੰ, ਉਵੇਂ ਹੀ ਹੁਣ ਗੱਡੀ 'ਚ ਪਾਇਆ, ਉੱਥੇ ਜਾ ਕੇ ਨਵਾਵਾਂਗੇ। ਪਰ ਇਸ ਗੱਲ ਨੂੰ ਥੋੜ੍ਹਾ ਜਿਹਾ ਆਪਾਂ ਜੇ ਗੌਰ ਕਰੀਏ, ਇਸ ਗੱਲ ਦੀ ਥੋੜ੍ਹੀ ਜਿਹੀ ਪੜਚੋਲ ਕਰੀਏ, ਧਿਆਨ ਦੇਈਏ ਵੀ ਸਾਡੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਕਿਉਂ ਬਣ ਰਹੇ। ਹੁਣ ਪਿੰਡ ਵਾਲੇ ਆਸ-ਪਾਸ ਦੇ ਆਂਢ ਗੁਆਂਢ ਵਾਲੇ ਦੱਸਦੇ ਆ ਵੀ ਇਹ ਲੋਕ ਸਾਨੂੰ ਘਰਾਂ ਘਰੇ ਵੜਨ ਨਹੀਂ ਦਿੰਦੇ ਦੋਨੇ ਭਰਾ, ਵੀ ਅਸੀਂ ਚਾਹੁੰਦੇ ਆ ਇਹਦੀ ਮਦਦ ਕਰੀਏ ਪਰ ਘਰੇ ਨਹੀਂ ਵੜਨ ਦਿੰਦੇ। ਚਲੋ ਅੱਜ ਵੀ ਅਸੀਂ ਵੀ ਤਾਂ ਵੜ ਹੀ ਗਏ, ਹਰਮੀਤ ਵੀ ਤਾਂ ਵੜ ਕੇ ਵੀਡੀਓ ਬਣਾਈ ਲਿਆਇਆ ਸੀ, ਪਰ ਸਾਨੂੰ ਅੱਗੇ ਹੋ ਕੇ ਇਸ ਤਰ੍ਹਾਂ ਦੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ। ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਤਾਂ ਸਾਡੇ ਆਪਣੇ ਆ। ਤਾਂ ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ, ਜੇ ਕਿਸੇ ਹੋਰ ਪਿੰਡ 'ਚ ਵੀ ਕੋਈ ਇਸ ਤਰ੍ਹਾਂ ਦਾ ਇਨਸਾਨ ਹੈ, ਇੱਦਾਂ ਦੇ ਹਾਲਾਤ ਬਣੇ ਹੋਏ ਆ ਜਿਨ੍ਹਾਂ ਦੇ, ਉਹਨਾਂ ਦੀ ਅੱਗੇ ਹੋ ਕੇ ਮਦਦ ਕਰੋ ਭਾਈ। ਆਪਾਂ ਨਿਭਾ ਧਵਾ ਤਾਂ ਸਕਦੇ ਹਾਂ, ਆਪਾਂ ਰੋਟੀ ਪਾਣੀ ਤਾਂ ਦੇ ਹੀ ਸਕਦੇ ਹਾਂ, ਹੋਰ ਨਹੀਂ ਕੁਝ ਕਰ ਸਕਦੇ। ਆਪਾਂ ਗਰੀਬੀ ਕਰਕੇ ਚਲੋ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦੀ ਇਨਸਾਨੀਅਤ ਦੇ ਨਾਤੇ ਸੇਵਾ ਤਾਂ ਕਰ ਹੀ ਸਕਦੇ ਹਾਂ। ਤੇ ਅੱਜ ਇਹੀ ਸਾਡੀ ਬੇਨਤੀ ਹੈ ਭਾਈ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਇਹ ਮਾਤਾ ਕਰਮਜੀਤ ਕੌਰ ਦਾ ਘਰ ਲੱਭ ਜਾਵੇ ਕਿਸੇ ਤਰੀਕੇ, ਕੌਣ ਆ ਇਹ, ਕਿੱਥੇ ਜੰਮੀ ਸੀ, ਕਿੱਥੋਂ ਆਈ ਸੀ, ਇਹ ਵੀਡੀਓ ਨੂੰ ਸ਼ੇਅਰ ਕਰਿਓ। ਸਾਡੇ ਨਾਲ ਭਰਤ ਤੇ ਜੋਲੀ ਵੀਰ ਹੁਣੀ ਸਾਡੀ ਟੀਮ ਦੇ ਮੈਂਬਰ ਨੇ, ਵੀਰੇ ਹੁਣੀ ਇਸ ਇਲਾਕੇ ਤੋਂ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਤਰ੍ਹਾਂ ਦੇ ਟੀਮ ਮੈਂਬਰ ਜਦੋਂ ਵੀ ਫੋਨ ਕਰੀਦਾ ਸਾਡੇ ਆ ਕੇ ਨਾਲ ਬਰਾਬਰ ਖੜਦੇ ਨੇ, ਤੇ ਮਹਾਰਾਜ ਕਿਰਪਾ ਕਰਨ ਇਹਨਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ।
ਲੁਧਿਆਣਾ ਤੋਂ ਸ਼ਸ਼ੀ ਦੀ ਰਿਪੋਰਟ, Punjabi Jagran.